ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਅੱਛਾ, ਅੱਜ ਦੀ ਜਿਹੜੀ ਸਟੋਰੀ ਹੈ ਉਹ ਇੱਕ ਇਦਾਂ ਦੀ ਸਟੋਰੀ ਹੈ, ਜੇ ਕੋਈ ਮੇਰਾ ਭਰਾ ਚਾਹ ਪਾਣੀ ਪੀਂਦਾ ਹੈ ਤਾਂ ਉਹ ਉਹਨੂੰ ਰੋਕ ਕੇ ਪਹਿਲਾਂ ਚਾਹ ਪਾਣੀ ਪੀਵੇ, ਫਿਰ ਇਹ ਨਾ ਹੋਵੇ ਵੀ ਨੱਕ ਥਾਣੀ ਨਿਕਲਿਆ। ਠੀਕ ਹੈ, ਜਿਵੇਂ ਤੁਸੀਂ ਅੱਗੇ ਕਹਿੰਦੇ ਹੁੰਦੇ ਸੀ ਨਾ, ਬਾਬਾ ਯਾਰ ਇਕੱਲੇ ਹੀ ਹੱਸੀ ਜਾਂਦਾ ਸੀ ਮੈਂ ਯਾਰ, ਹਨਾ, ਘਰ ਦੇ ਕਹਿੰਦੇ ਪਾਗਲ ਹੋ ਗਿਆ ਯਾਰ, ਹਨਾ। ਤੇ ਅੱਗੇ ਸਾਡੇ ਮਨੀਸ਼ ਦਾ ਫੋਨ ਆਇਆ ਸੀ, ਉਹਨੂੰ ਮੈਂ ਕਿਹਾ ਪੁੱਤ, ਮੈਂ ਕਿਹਾ ਹੁਣ ਤੂੰ ਸੁਣੀ ਤੜਕੇ ਨੂੰ ਬਣਦਾ ਕੀ ਹੈ, ਹਨਾ। ਸਾਡੇ ਯਾਰ ਹੁੰਦੇ ਸੀ ਰਾਣਾ ਬਾਬਾ ਕਹਿਣ ਲੱਗ ਗਏ ਉਹਨੂੰ ਵੀ ਹੁਣ ਮੇਰੇ ਵਾਂਗੂ।
ਅੱਛਾ ਜੀ।
ਪਹਿਲਾਂ ਰਾਣਾ ਹੁੰਦਾ ਸੀ, ਨੱਤੀਆਂ ਨੁੱਤੀਆਂ ਪਾਈਆਂ ਹੁੰਦੀਆਂ ਸੀ ਜਵਾਨੀ ਵੇਲੇ, ਹੁਣ ਤਾਂ ਅੱਜ ਕੱਲ੍ਹ ਤਾਂ ਗੁਰੂ ਦਾ ਸਿੱਖ ਹੈ। ਉਹਦਾ ਭਰਾ ਹੁੰਦਾ ਸੀ ਜੱਗਾ ਢਿੱਲੋਂ।
ਅੱਛਾ ਜੀ।
ਤੇ ਆਹ ਮੁਕਤਸਰ ਕੋਲੇ ਪਿੰਡ ਸੀ। ਤੇ ਉਹ ਭਾਈ ਇੱਕ ਵਾਰੀ ਕੀ ਹੋਇਆ ਨਾ, ਇਹਨਾਂ ਨੂੰ ਡਰਾਈਵਰ ਹੁੰਦੇ ਸੀਗੇ, ਬਾਣੀਆਂ ਕੋਲੇ ਕਾਰ ਸੀਗੀ ਐਂਬੈਸਡਰ।
ਅੱਛਾ ਜੀ।
ਤੇ ਐਂਬੈਸਡਰ ਕਾਰ ਲੈ ਕੇ ਚਲੇ ਗਏ ਸ਼ਹਿਰ।
ਹਾਂ।
ਸ਼ਹਿਰ ਤੋਂ ਥੋੜ੍ਹਾ ਜਿਹਾ ਸਾਈਡ ਤੇ ਪੈਗ ਲਾਉਣ ਲੱਗ ਗਏ।
ਹਾਂ।
ਪੈਗ ਲਾਉਂਦੇ ਦੋਨੇ ਜਾਣੀ ਥੋੜ੍ਹਾ ਜਿਹਾ ਜ਼ਿਆਦੇ ਹੋ ਗਏ।
ਹਾਂ।
ਉਧਰੋਂ ਤਿੰਨ ਬੰਦੇ ਹੋਰ ਆਉਂਦੇ ਆ ਦਾਰੂ ਪੀਤੀ।
ਅੱਛਾ ਜੀ।
ਹੈਲੋ, ਓ ਬਾਈ, ਹੈਲੋ, ਓ ਬਾਈ ਡਰਾਈਵਰਾ, ਉਹ ਗੇੜਾ ਲਾ ਦੇਂਗਾ ਇੱਕ?
ਹਾਂ। ਹਾਂ।
ਕਹਿੰਦਾ, ਮੈਂ ਕਿਹਾ ਚੱਲ ਪੈਸੇ ਹੀ ਬਣਾ ਲਈਏ ਦੋ।
ਹਾਂ।
ਵੀ ਗੱਡੀ ਤਾਂ ਲਾ ਲਿਆਂ ਦੀ ਆ, ਗੇੜਾ ਲਾ ਲੈਂਦੇ ਆਪਾਂ।
ਹਾਂ।
ਐਂਬੈਸਡਰ ਕਾਰ।
ਹਾਂ, ਹਾਂ।
ਤਿੰਨ ਉਹ ਕਹਿੰਦਾ, ਦੋ ਆਪਾਂ, ਤਿੰਨ ਹੀ ਮਗਰ ਬਹਿ ਜਾਣਗੇ, ਪੰਜ।
ਹਾਂ।
ਹੈਲੋ, ਮਰੀਜ਼ ਹੈ ਮਰੀਜ਼।
ਹਾਂ।
ਸਾਡਾ ਘਰੇ ਛੱਡਣਾ।
ਹਾਂ, ਹਾਂ।
ਤੇ ਉਹ ਕਹਿੰਦਾ ਯਾਰ ਫਿਰ ਆਪਣੇ ਕੋਲ ਬਾਈ ਲੋਟ ਨਹੀਂ ਆਉਣਾ, ਗੇੜਾ ਤਾਂ ਲਾ ਦਿਆਂਗੇ ਯਾਰ।
ਹਾਂ।
ਵੀ ਪਰ ਲੋਟ ਨਹੀਂ ਆਉਣਾ ਯਾਰ।
ਹਾਂ।
ਵੀ ਤਿੰਨ ਤੁਸੀਂ ਹੋ, ਦੋ ਅਸੀਂ ਆ, ਪੰਜ ਤੇ ਮਰੀਜ਼, ਗੋਦੀ ਤੇ ਬਿਠਾ ਲਾਂਗੇ।
ਹਾਂ।
ਉਹ ਕਹਿੰਦਾ ਫੇਰ ਠੀਕ ਹੈ।
ਹਾਂ।
ਚੱਲ ਬਾਪੂ ਆ ਸਾਡਾ।
ਹਾਂ।
ਉਹ ਕਹਿੰਦਾ ਫਿਰ ਚਲੋ।
ਹਾਂ।
ਜਦੋਂ ਕਹਿੰਦਾ ਹਸਪਤਾਲ ਚ ਆਏ ਤੇ ਉਹ ਬਾਪੂ ਮਰਿਆ ਵਾ।
ਅੱਛਾ।
ਕਹਿੰਦਾ ਉਹਨਾਂ ਨੂੰ ਨਹੀਂ ਪਤਾ ਬਾਪੂ ਮਰ ਗਿਆ।
ਹਾਂ।
ਕਹਿੰਦਾ ਉਹ ਰੱਜੇ ਵੇ ਆ। ਕਹਿੰਦਾ ਮੈਂ ਕਿਹਾ ਬਾਪੂ ਤਾਂ ਮਰ ਗਿਆ ਯਾਰ।
ਹਾਂ।
ਤੈਨੂੰ ਲੈਣ ਗਏ ਰਹਿ ਗਏ, ਪਤੰਦਰਾ ਮਗਰੋਂ ਹੀ ਮਰ ਗਿਆ।
ਹਾਂ।
ਉਹ ਜਾ ਓਏ ਬਾਪੂ, ਫੁੱਦੂ ਗੱਲ ਹੀ ਕਰਤੀ ਯਾਰ।
ਹਾਂ।
ਕਹਿੰਦਾ ਸਾਡੀ ਤਾਂ ਸੁਣ ਲਾ।
ਅੱਛਾ।
ਗੇੜੇ ਨਾਲ ਕੋਈ ਉੱਧਰ ਦੀ ਜਾਵੇ ਬਾਪੂ ਦੇ, ਓਏ ਬਾਪੂ, ਹੈਲੋ, ਓ ਬਾਪੂ।
ਹਾਂ। ਹਾਂ।
ਉਹ ਜਾ ਓਏ ਫੁੱਦੂਆ, ਉਹੀ ਤੁਰ ਗਿਆ ਯਾਰ।
ਹਾਂ।
2 ਮਿੰਟ ਤਾਂ ਉਡੀਕ ਲੈਂਦਾ, ਗੱਡੀ ਲੈਣ ਗਏ ਸੀ।
ਹਾਂ।
ਤੈਨੂੰ ਕਿਹੜੀ ਤੇਜ਼ੀ ਹੋ ਗਈ ਦੱਸ? ਉਹ ਕਹਿੰਦਾ, ਮੈਂ ਕਿਹਾ ਤੇਜ਼ੀ ਨੂੰ ਉਹ ਕਿਹੜਾ ਤੁਰ ਕੇ ਜਾ ਵੜਿਆ, ਵੀ ਉਹ ਵਿਚਾਰਾ ਮਰ ਗਿਆ।
ਹਾਂ।
ਕਹਿੰਦਾ ਹੁਣ ਬਾਈ, ਮੈਂ ਕਿਹਾ ਵੱਡੀ ਗੱਡੀ ਮੰਗਾ ਲਓ।
ਹਾਂ।
ਵੀ ਹੁਣ ਤਾਂ ਫਿਰ ਹੁਣ ਆਪਣਾ ਹੱਲ ਨਹੀਂ, ਨਹੀਂ ਬਾਈ, ਐਂ ਤੇਰੇ ਵਾਲੀ ਚ ਹੀ ਚੱਲਾਂਗੇ।
ਹਾਂ।
ਉਹ ਕਹਿੰਦਾ ਹੁਣ ਮੇਰੇ ਵਾਲੀ ਚ ਕਿਵੇਂ ਚੱਲਾਂਗੇ?
ਹਾਂ।
ਨਹੀਂ ਹੁਣ ਬਾਪੂ ਦੇ ਕਿਹੜਾ ਸੱਟ ਲੱਗਣੀ ਆ, ਹੁਣ ਬਾਪੂ ਨੂੰ ਡਿੱਗੀ ਚ।
ਹਾਂ।
ਕਹਿੰਦਾ ਬਾਪੂ ਸਹੁਰੇ ਦੇ ਨੇ ਕਹਿੰਦਾ ਬਥੇਰਾ ਕਿਹਾ ਡਾਕਟਰਾਂ ਨੇ, ਕਿੱਥੇ ਸੁਣਨ।
ਹਾਂ।
ਬਾਪੂ ਕਹਿੰਦਾ ਡਿੱਗੀ 'ਚ ਪਾਤਾ।
ਡਿੱਗੀ 'ਚ ਵਾੜ ਲਿਆ ਮਰਿਆ।
ਹਾਂ, ਇਕੱਠਾ ਕਰਕੇ ਡਿੱਗੀ 'ਚ ਰੱਖ ਕੇ ਉੱਤੋਂ ਡਿੱਗੀ ਮਾਰੀ।
ਹਾਂ।
ਲੈ ਆਪਾਂ ਕੱਲੇ ਕੱਲੇ, ਆਪਾਂ ਮੂਹਰੇ।
ਹਾਂ।
ਕਹਿੰਦਾ ਜਿਉਂ ਲੱਗੇ ਪੈਗ ਲਾਉਣ।
ਹਾਂ।
ਤੇ ਹੁਣ ਘਰਦਿਆਂ ਨੂੰ ਤਾਂ ਪਤਾ ਲੱਗ ਗਿਆ ਵੀ ਬਾਪੂ ਦੀ ਮੌਤ ਹੋ ਗਈ, ਹਨਾ।
ਹਾਂ।
ਉਹ ਹਾਲੇ ਰੱਜੇ ਵੇ ਉੱਥੇ ਹੀ ਤੁਰੇ ਫਿਰਦੇ ਆ।
ਹਾਂ।
ਜਦੋਂ ਕਹਿੰਦਾ ਕਾਰ ਵੜੀ ਘਰੇ, ਬੁੜੀਆਂ ਨੇ ਫਟਾਫਟ ਮੰਜਾ ਡਾਹ ਲਿਆ, ਗਦੈਲਾ, ਥੱਲੇ ਪੱਲੀਆਂ ਸੱਟ ਲਈਆਂ, ਹਨਾ, ਰੋਣ ਲੱਗ ਗਈਆਂ।
ਹਾਂ। ਹਾਂ। ਹਾਂ।
ਕਹਿੰਦਾ ਤੇ ਜਿਹੜਾ ਇੱਕ ਇਹਨਾਂ ਦੇ ਨਾਲ ਦਾ ਵਿਚਾਲੇ ਬੈਠਾ ਸੀ, ਉਹ ਕੰਜਰ ਦਾ ਲੁੱਟ ਕੇ ਗਿਆ ਦਾਰੂ ਨਾਲ, ਬਾਹਲਾ ਰੱਜਿਆ ਵਾ।
ਹਾਂ, ਵੱਧ ਹੋ ਗਿਆ।
ਉਹ ਕਹਿੰਦਾ ਮੈਨੂੰ, ਕਹਿੰਦਾ ਡਰਾਈਵਰਾ ਨਾ, ਕਹਿੰਦਾ ਪਹਿਲਾਂ ਇਹਨੂੰ ਰੱਖੋ, ਭਾਂ ਇਹਨੂੰ ਪਾਓ।
ਹਾਂ।
ਕਹਿੰਦਾ ਕੂੰ ਹਨੇਰਾ, ਕਹਿੰਦਾ ਅਸੀਂ ਉਹ ਚੱਕ ਲਿਆ ਲੱਤਾਂ ਤੋਂ ਬਾਹਾਂ ਤੋਂ ਫੜ ਕੇ ਮੰਜੇ ਤੇ ਪਾਤਾ ਉਹ ਉਸੇ ਤੇ ਹੀ।
ਹਾਂ।
ਉਹਦਾ ਬਾਪੂ ਵਾਸਤੇ ਲੈ ਕੇ ਆਈਆਂ ਸੀ।
ਹਾਂ।
ਕਹਿੰਦਾ ਬੁੜੀਆਂ ਨੇ ਹੂੰ ਨਹੀਂ ਕੀਤੀ, ਹਾਂ ਨਹੀਂ ਕੀਤੀ, ਉਹਦੇ ਨਾਲ ਹੀ ਢੱਕਤਾ।
ਹਾਂ।
ਢੱਕ ਕੇ ਤੇ ਉਹਦੇ ਸਿਰਹਾਣੇ ਬਹਿ ਕੇ ਰੋਣ ਲੱਗ ਗਈਆਂ। ਕਹਿੰਦਾ ਹੁਣ ਸਾਨੂੰ ਵੀ ਨਾ ਰੱਜੇ ਵਿਆਂ ਨੂੰ ਪਤਾ ਕਹਿੰਦਾ।
ਹਾਂ।
ਤੇ ਕਹਿੰਦਾ ਇਹ ਰੋਣ ਲੱਗ ਗਿਆ, ਕਹਿੰਦਾ ਥੋੜੇ ਟਾਈਮ ਬਾਅਦ ਸਾਨੂੰ ਕਹਿੰਦੇ ਪੈਗ ਲਾ ਲਓ ਇੱਕ, ਕੋਈ ਨਾ, ਜਿਹੜਾ ਹੋਣਾ ਤਾਂ ਹੋ ਗਿਆ ਯਾਰ, ਪੈਗ ਲਾ ਲਓ।
ਹਾਂ।
ਕਹਿੰਦਾ ਅਸੀਂ ਵੀ ਦੋ ਦੋ ਮਾਰੇ ਪੈਗ।
ਹਾਂ।
ਕਹਿੰਦਾ ਅਸੀਂ ਕਿਹਾ ਭਾਈ ਫਿਰ, ਕਹਿੰਦਾ ਉਹਨਾਂ ਨੇ ਸਾਨੂੰ ਦਿੱਤਾ ਭਾਈ 400 ਰੁਪਈਆ ਲੈ ਲਾ, ਬਹੁਤ ਹੈ ਨਾ? ਕਹਿੰਦਾ ਮੈਂ ਕਿਹਾ ਬਹੁਤ ਹੈ।
ਹਾਂ।
ਲੈ ਭਾਈ ਗੱਲ ਸੁਣ ਲਾ, ਸੰਸਕਾਰ ਤੇ ਵੀ ਆ ਜਿਓ।
ਹਾਂ।
ਆ ਜਿਓ, ਕੋਈ ਨਾ ਬਾਪੂ ਦਾ ਵੱਡਾ ਕਰਾਂਗੇ।
ਹਾਂ।
ਉਹ ਕਹਿੰਦਾ ਵੀ ਠੀਕ ਹੈ।
ਹਾਂ।
ਕਹਿੰਦਾ ਅਸੀਂ ਵੇਖਿਆ ਵੀ ਚੱਲ ਬੁੜੀਆਂ ਰੋਈ ਜਾਂਦੀਆਂ ਬਾਪੂ ਨੂੰ।
ਹਾਂ।
ਕਹਿੰਦਾ ਅਸੀਂ ਮਾਰਿਆ ਘੇਰ ਤੁਰ ਪਏ।
ਹਾਂ।
ਤੁਰ ਪਏ ਤੇ ਕਹਿੰਦਾ ਭਾਈ ਅਸੀਂ ਗੱਡੀ ਦਾ ਟਾਇਰ ਪੈਂਚਰ ਹੋ ਗਿਆ।
ਹਾਂ।
ਅਸੀਂ ਉਵੇਂ ਹੀ ਪੈਂਚਰ ਪੂੰਚਰ ਤੇ ਬਾਣੀਆਂ ਦੇ ਘਰੇ ਲਾਤੀ।
ਹਾਂ।
ਲਾ ਕੇ ਘਰੇ ਆਪਦੇ ਘਰੇ ਆ ਕੇ ਪੈ ਗਏ।
ਹਾਂ।
4 ਕੁ ਵਜੇ ਜਦੋਂ ਤੜਕੇ, ਹੁਣ ਬੁੜੀਆਂ ਨੂੰ ਹੁੰਦਾ ਨਾ ਵੀ ਜਿਹਦਾ ਘਰ ਵਾਲਾ ਮਰਿਆ ਹੋਵੇ, ਉਹ ਕਹਿੰਦੀ ਆਉਂਦੀ ਹੁੰਦੀ ਐਵੇਂ, ਚਾਹ ਪੀ ਲਾ।
ਹਾਂ। ਆਹੋ।
ਕਹਿੰਦਾ ਜਦੋਂ ਚਾਹ ਦਾ ਕੱਪ ਲੈ ਕੇ ਉਹਨੇ ਆਏਂ ਆ ਕੇ ਕਿਹਾ, ਉੱਠ, ਜਵਾਕ ਕਹਿੰਦੇ ਚਾਹ ਪੀ ਲਾ।
ਹਾਂ।
ਉਹ ਕਹਿੰਦਾ ਪਹਿਲਾਂ ਪਾਣੀ ਲਿਆਓ।
ਹਾਂ।
ਇੰਨੀ ਗੱਲ ਕਹੀ, ਬੇਬੇ ਸੱਟ ਕੇ ਚਾਹ ਵਾਲਾ ਕੱਪ ਭੱਜ ਲਈ। ਵੀ ਇਹ ਤਾਂ ਬੋਲਦਾ।
ਇਹ ਤਾਂ ਬੋਲਦਾ।
ਉਹ ਬੋਲਣ ਨੂੰ ਉੱਠ ਕੇ ਬਹਿ ਗਿਆ। ਜਦੋਂ ਉੱਠ ਕੇ ਬੈਠਾ, ਅੱਧੇ ਨੇ ਗਿੱਟੇ ਸਲਾ ਲਏ ਜਿਹੜੇ ਆਲੇ ਦੁਆਲੇ ਬੈਠੇ ਸੀ, ਕਮਰੇ ਚੋਂ ਨਿਕਲਣ ਦੇ ਬਾਹੋ ਦਾ।
ਹਾਂ।
ਵੀ ਆਹ ਕੀ ਬਣ ਗਿਆ?
ਹਾਂ, ਬੰਦਾ ਹਾਂ।
ਇਹ ਤਾਂ ਉੱਠ ਕੇ ਬਹਿ ਗਿਆ। ਇੱਕ ਨੇ ਭੱਜੀ ਜਾਂਦੀ ਨੇ ਮਗਰ ਦੇਖ ਲਿਆ, ਜਦੋਂ ਉਹਨੇ ਕੰਬਲ ਲਾਹਿਆ।
ਹਾਂ।
ਕਹਿੰਦੀ ਬਾਪੂ ਦੀ ਦਾੜ੍ਹੀ ਕਾਲੀ ਹੋ ਗਈ ਅਖੇ। ਬਾਪੂ ਦੀ ਦਾੜ੍ਹੀ ਵੀ ਕਾਲੀ ਹੋ ਗਈ ਅਖੇ, ਹੁਣ ਜਿਉਂਦਾ ਹੋਇਆ।
ਦਾੜ੍ਹੀ ਕਾਲੀ। ਹਾਂ।
ਉਹ ਬਾਹਰ ਬੈਠੇ ਸਾਰਾ ਟੱਬਰ ਚੜਕ ਚ।
ਹਾਂ।
ਉਹ ਦੂਜੇ ਉੱਠ ਖੜੇ, ਹਾਂ ਕੀ ਹੋ ਗਿਆ?
ਹਾਂ।
ਉਧਰੋਂ ਉਹ ਕਹਿੰਦਾ, ਰੱਖੜੀ ਆਵੇ, ਮੈਨੂੰ ਵੇਖ ਕੇ ਭੱਜ ਲਗਾ। ਤੈਨੂੰ ਵੇਖ ਕੇ। ਹਲੋ, ਅਖੇ ਕੀ ਹੋ ਗਿਆ? ਅਖੇ ਬਾਪੂ ਉੱਠ ਖੜਿਆ। ਬਾਪੂ ਕਾਹਨੂੰ, ਉਹਦਾ ਆਪਣੇ ਵਾਲਾ ਉਹ ਜ਼ਿੰਦਾ ਹੈ।
ਹਾਂ।
ਅਖੇ ਸਿੰਦਾ? ਅਖੇ ਨਹੀਂ ਨਹੀਂ, ਅਖੇ ਮੰਜੇ ਤੇ ਬਾਪੂ ਸੀ ਤੁਹਾਡਾ, ਹੁਣ ਉੱਠਿਆ। ਹਾਂ। ਉਹ ਨਹੀਂ, ਅਖੇ ਬਾਪੂ ਨਹੀਂ, ਉਹ ਤਾਂ ਸਿੰਦਾ ਹੈ। ਹਾਂ। ਉਹ ਫਿਰ ਬਾਪੂ ਕਿੱਥੇ ਹੈ? ਹਾਂ। ਜਦੋਂ ਦੇਖਣ ਲੱਗੇ, ਬਾਪੂ ਤਾਂ ਹੈ ਹੀ ਨਹੀਂ। ਹਾਂ। ਤੁਹਾਡੀ ਭੈਣ ਨੂੰ ਕਿ ਸਾਰੀ ਰਾਤ ਇਹਨੂੰ ਹੀ ਰੋਈ ਗਏ, ਸ਼ਰਾਬੀ ਨੂੰ ਹੀ। ਬਾਪੂ ਹੈ ਹੀ ਨਹੀਂ।
ਹਾਂ, ਬਾਪੂ ਹੈ ਹੀ ਨਹੀਂ।
ਅੱਧੇ ਪਰੇਸ਼ਾਨ ਆ ਗਏ, ਹਸਪਤਾਲ ਪਤਾ ਕਰੋ ਯਾਰ। ਹਾਂ। ਨਹੀਂ, ਅਖੇ ਬਾਪੂ ਅਸੀਂ ਲਿਆਂਦਾ ਯਾਰ। ਹਾਂ। ਉਹ ਕਹਿੰਦੇ ਲਿਆਂਦਾ ਤਾਂ ਫਿਰ ਘਰੇ ਕਿੱਥੇ ਗਿਆ?
ਗਿਆ ਕਿੱਥੇ?
ਹੈਂ? ਹਾਂ। ਭਰਾਵਾ ਸਮਝ ਨਾ ਆਵੇ। ਹਾਂ। ਪਿੰਡ ਵਾਲੇ ਸਸੋ ਪੰਜ ਚ। ਹਾਂ। ਉਧਰੋਂ 9, 9:30 ਵੱਜ ਗਏ, ਰਿਸ਼ਤੇਦਾਰ ਵੀ ਆਉਣ ਲੱਗ ਗਏ। ਹਾਂ। ਇਹ ਆ ਗਏ, ਹਾਏ ਵੇ, ਹਾਏ, ਹਾਏ, ਚੁੱਪ ਕਰ ਜੋ। ਹਾਂ। ਕਿਉਂ? ਗੁਆਚਿਆ ਵਾ ਬਾਪੂ। ਹਾਂ। ਬਾਪੂ ਗੁਆਚ ਗਿਆ। ਹਾਂ। ਪਤਾ ਨਹੀਂ ਲੱਗਦਾ ਕਿੱਥੇ ਗਿਆ। ਹਾਂ। ਪਿੰਡ ਵਾਲੇ ਉੱਠ ਕੇ ਖੜੇ ਹੋ ਗਏ, ਕਹਿੰਦਾ ਮਰਿਆ ਨਹੀਂ, ਊਂ ਕਿਤੇ ਉੱਠ ਗਿਆ। ਹਾਂ। ਨਹੀਂ, ਉਵੇਂ ਨਹੀਂ, ਉਵੇਂ ਤਾਂ ਮਰ ਗਿਆ। ਹਾਂ। ਊਂ ਗੱਡੀ ਵਾਲਿਆਂ ਨਾਲ ਉੱਠ ਗਿਆ। ਅਖੇ ਗੱਡੀ ਵਾਲਿਆਂ ਨਾਲ ਉੱਠ ਗਿਆ? ਸਾਲੀ ਸਮਝ ਨਾ ਆਵੇ ਕਿਸੇ ਨੂੰ।
ਮਰਿਆ ਨਾਲ ਗੱਡੀ
ਅਖੇ ਮਰਿਆ ਵੀ ਹੈ ਤੇ ਗੱਡੀ ਵਾਲਿਆਂ ਨਾਲ ਵੀ ਉੱਠ ਗਿਆ, ਐਂ ਕਿਵੇਂ ਉੱਠ ਗਿਆ? ਹਾਂ। ਅਖੇ ਗੱਡੀ ਵਾਲੇ ਕਹਿੰਦੇ ਪਤਾ ਨਹੀਂ ਦਾ। ਹਾਂ। ਜੇ ਹੁਣ ਉਹ ਜਿਉਂਦਾ ਹੋਵੇ ਤਾਂ ਦੱਸ ਦੇ ਵੀ ਮੇਰਾ ਫਲਾਨਾ ਪਿੰਡ ਹੈ। ਹੁਣ ਉਹ ਵੀ ਆਰਾਮ ਨਾਲ ਪਿਆ ਹੋਊ, ਉਹ ਵੀ ਪਏ ਰੱਜੇ, ਇਹ ਵੀ ਤੰਬੂਤਿਆਂ ਦੇ ਦਾਰੂ ਪੀਤੀ ਚ। ਅਸੀਂ ਤਾਂ ਸਾਰੀ ਰਾਤ ਸਿੰਦੇ ਨੂੰ ਰੋਈ ਗਈਆਂ। ਆਹ ਦੇਖ ਲੈ, ਸਾਡੇ ਤਾਂ ਗਿੱਟੇ ਛਿੱਲੇ ਪਏ ਆ ਭੱਜਦੀਆਂ ਦੇ। ਅਸੀਂ ਤਾਂ ਡਰ ਗਏ। ਭਾਈ ਬਾਪੂ ਉੱਠ ਖੜਿਆ। ਉਹ ਕਹਿੰਦੇ ਵੀ ਬੜਾ ਜੱਬ ਪਿਆ ਯਾਰ। ਉਹਨਾਂ ਨੂੰ ਪੁੱਛਿਆ, ਕਹਿੰਦੇ ਵੀ ਉਹ ਤੇ ਹਸਪਤਾਲ ਗਏ, ਉਹ ਕਹਿੰਦੇ ਯਾਰ ਇਹ ਡਿੱਗੀ 'ਚ ਪਾ ਕੇ ਲੈ ਗਏ। ਹਾਂ। ਕਹਿੰਦੇ ਬਹੁਤ ਕਿਹਾ ਇਹਨਾਂ ਨੂੰ। ਹਾਂ। ਉਹ ਤਾਂ ਕਾਰ ਦੀ ਡਿੱਗੀ 'ਚ ਹੈ। ਹਾਂ। ਹਾਂ, ਅਖੇ ਬਈ ਫਿਰ ਕੱਢਣਾ ਭੁੱਲ ਗਏ ਰਾਤ। ਹਾਂ। ਇਹ ਅਖੇ ਵੱਧ ਸੀ, ਇਹਨੂੰ ਪਤਾ ਕਿ ਬੇਬੇ ਹੋਣਗੇ, ਇਹਨੂੰ ਰੋਣ ਲੱਗ ਗਈਆਂ, ਦੇ ਤੇ ਖੇਤ ਪਾਤਾ। ਸਹੁਰੇ ਦੇ ਨੇ ਮੂੰਹ ਦੇਖਿਆ ਹੀ ਨਹੀਂ।
ਵੇਖਿਆ ਹੀ ਨਹੀਂ।
ਉਹਨਾਂ ਨੇ ਕਿਹਾ ਮੂੰਹ ਹੁਣ ਸਵੇਰੇ ਹੀ ਦੇਖਾਂਗੇ, ਚੱਲਣ ਦਿਓ। ਹਨਾ? ਉਹ ਕਹਿੰਦਾ ਭਰਾਵਾ, ਉਧਰੋਂ ਕਹਿੰਦਾ 9:30 ਹੋਏ, ਬਾਣੀਏ ਨੂੰ ਕਾਰ ਚਾਹੀਦੀ ਸੀ। ਹਾਂ। ਬਾਣੀਏ ਦਾ ਕਿਹਾ ਟਾਇਰ ਪੈਂਚਰ ਲਾ ਲਈਏ, ਹਾਂ। ਸਟਿੱਪਣੀ ਬਦਲ ਲੈਂਦੇ ਆਂ। ਹਾਂ। ਜਦੋਂ ਉਹਨੇ ਡਿੱਗੀ ਖੋਲ੍ਹੀ, ਉਹ ਡਿੱਗ ਪਿਆ। ਉਹ ਬੰਦਾ, ਉਹ ਬੰਦਾ। ਉਹ ਘਰ ਦੇ ਉਹਨਾਂ ਦੇ ਭੱਜੇ ਫਿਰਨ, ਕੀ ਹੋ ਗਿਆ, ਕੀ ਹੋ ਗਿਆ? ਬੰਦਾ, ਬੰਦਾ, ਬੰਦਾ। ਉਹ ਕਹਿੰਦੇ ਡਿੱਗੀ ਲਾਹ ਦੇ, ਡਿੱਗੀ ਅੰਦਰ ਵੜ ਜੂ। ਹਾਂ। ਕਹਿੰਦਾ ਮਰਿਆ ਵਾ। ਹਾਂ। ਉਹਨੇ ਕਾਰ ਦੀ ਡਿੱਗੀ ਮਾਰੀ ਠਾਹ ਦੇਣੇ, ਲਾਲਿਆਂ ਨੇ ਅੰਦਰ ਕੁੰਡਾ ਲਾ ਕੇ ਸਾਰਾ ਟੱਬਰ ਅੰਦਰ ਬੈਠਾ। ਹਾਂ। ਬਾਰੀ ਚ ਦੀ, ਹੈਲੋ ਭਾਪੇ, ਹਾਂ। ਹੁਣ ਕੀ ਬਣੂ? ਉਹ ਕਹਿੰਦਾ ਡਰਾਈਵਰ ਕੋਲੇ ਜਾਂਦਾ। ਹੁਣ ਜਿਉਂ ਸਾਈਕਲ ਦੱਬਿਆ, ਡਰਾਈਵਰ ਦੇ ਘਰੇ ਕਹਿੰਦਾ ਵੱਜੇ। ਹਾਂ। ਮੇਰੇ ਕੋਲੇ ਆ ਗਿਆ, ਓ ਜੱਗੇ, ਹਾਂ। ਓ ਜੱਗੇ, ਹਾਂ। ਉਹ ਤੂੰ ਬੰਦਾ ਮਾਰ ਕੇ ਸਾਡੇ ਘਰੇ ਰੱਖਿਆ। ਹਾਂ।
ਮੈਂ ਕਿਹੜਾ ਬੰਦਾ ਮਾਰਤਾ? ਓ ਯਾਰ, ਸਾਡੀ ਕਾਰ ਦੀ ਡਿੱਗੀ 'ਚ ਬੰਦਾ ਮਾਰ ਕੇ ਰੱਖਤਾ, ਸਾਨੂੰ ਮਰਾਤਾ। ਉਹ ਕਹਿੰਦਾ, ਮੈਂ ਕਿਹਾ ਰੋਕ, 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 ਰਾਤ ਅਸੀਂ ਲੈ ਕੇ ਆਏ ਆਂ, ਮੇਰੇ ਯਾਦ ਹੈ, ਬੰਦਾ ਮਰਿਆ ਲੈ ਕੇ ਆਏ ਆ। ਕਹਿੰਦਾ ਮੈਂ ਤੇਰੇ ਨਾਲ ਚੱਲਦਾ। ਕਹਿੰਦਾ ਜਦੋਂ ਮੈਂ ਕਿ ਡਿੱਗੀ ਚੱਕੀ ਵੇਖਿਆ, ਕਹਿੰਦਾ ਕੇਰਾਂ ਤਾਂ ਮੈਂ ਵੀ ਡਰ ਗਿਆ। ਕਹਿੰਦਾ ਮੈਂ ਕਿਹਾ ਹਾਂ, ਇਹ ਤਾਂ ਰਾਤ ਉੱਥੋਂ ਚੱਕਿਆ ਆਪਾਂ। ਵੀ ਇਹ ਸਾਲਾ ਲਾਹਿਆ ਹੀ ਨਹੀਂ ਉਹਨਾਂ ਨੇ ਯਾਰ, ਆਪਾਂ ਨੂੰ ਤਾਂ 400 ਰੁਪਈਆ ਵੀ ਦਿੱਤਾ। ਕਹਿੰਦਾ ਮੈਂ ਦੂਜਾ ਲਿਆਂਦਾ ਠਾ ਕੇ, ਹੁਣ ਕਿਹੜਾ ਫੋਨ ਹੁੰਦੇ ਸੀ। ਉਹਨੂੰ ਲਿਆਂਦਾ ਠਾ ਕੇ, ਉਹ ਕਹਿੰਦਾ ਕੀ ਹੋ ਗਿਆ? ਕਹਿੰਦਾ ਕੰਜਰ ਦਿਆ, ਆਪੇ ਉਹਨਾਂ ਦਾ ਬੁੜ੍ਹਾ ਲਿਆਏ ਜਾ ਕੇ। ਉਹ ਕਹਿੰਦਾ ਲਾਹਿਆ ਨਹੀਂ ਉਹਨਾਂ ਨੇ? ਕਹਿੰਦਾ ਨਾ। ਕਹਿੰਦਾ ਪਿੰਡ ਕਿਹੜਾ ਹੈਗਾ? ਮੈਨੂੰ ਵੀ ਨਹੀਂ ਪਤਾ। ਹੁਣ ਉਧਰੋਂ ਬਾਹੋ ਦਾ ਹੋਕੇ ਦਵਾਉਣ ਤੇ ਲੱਗੇ ਵੇ ਪਿੰਡਾਂ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਫਲਾਨੇ ਪਿੰਡ ਤੋਂ ਮੁਖਤਿਆਰ ਸਿੰਘ ਸਰੀਰ ਛੱਡ ਕੇ ਸੰਸਾਰਕ ਯਾਤਰਾ ਨੂੰ ਪੂਰੀ ਕਰਦੇ ਹੋਏ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਹਨ ਤੇ ਉਹ ਗੁੰਮ ਹੋ ਚੁੱਕੇ ਹਨ। ਜੇ ਕਿਸੇ ਨੂੰ ਪਤਾ ਲੱਗੇ ਤਾਂ ਉਹਨਾਂ ਦੇ ਘਰੇ ਪਹੁੰਚਦੇ ਕੀਤੇ ਜਾਣ। ਉਹ ਕਹਿੰਦੇ, ਭੈਣ, ਆਹ ਕਿਹੜਾ ਹੋਕਾ? ਨਾਲੇ ਸਰੀਰ ਛੱਡ ਗਿਆ, ਨਾਲੇ ਗੁੰਮ ਹੋ ਗਿਆ, ਨਾਲੇ ਘਰੇ ਪਹੁੰਚਦਾ ਕਰੋ। ਹੈਂ, ਇਹ ਕਿਹੜਾ ਹੋਕਾ ਹੈ? ਤਿੰਨੀ ਚਾਰੀ ਪਿੰਡੀਂ ਹੋਕਾ, ਪਿੰਡਾਂ ਵਾਲੇ ਵੀ ਸਸੋ ਪੰਜ ਚ ਪਾ ਤੇ ਵੀ ਬੰਦਾ ਮਰ ਗਿਆ, ਭੱਜ ਵੀ ਗਿਆ ਯਾਰ, ਕਿੱਧਰ ਗਿਆ? ਸਮਝ ਨਾ ਆਵੇ ਕਿਸੇ ਨੂੰ। ਉਹ ਹੋਕਾ ਜਿਹੋ ਜਿਹਾ ਉਹਨਾਂ ਨੇ ਦੱਸਿਆ, ਉਹੋ ਜਿਹਾ ਪਾਠੀ ਨੇ ਦੇਤਾ। ਠੀਕ ਹੈ। ਤੇ ਫੇਰ ਇੱਕ ਪਿੰਡ 'ਚ ਹੋਕਾ ਦਵਾਇਆ ਕਿ ਐਂਬੈਸਡਰ ਕਾਰ ਹੈ, ਐਂਬੈਸਡਰ ਕਾਰ ਵਾਲੇ ਨਾਲ ਲੈ ਗਏ। ਭਾਈ ਉਹਨਾਂ ਦਾ ਬਜ਼ੁਰਗ ਹੈ, ਐਂਬੈਸਡਰ ਕਾਰ ਵਾਲੇ ਨੂੰ ਬੇਨਤੀ ਆ, ਆਪਣੀ ਇਮਾਨਦਾਰੀ ਨਾਲ ਬਜ਼ੁਰਗ ਮੋੜ ਦੇ। ਵੀ ਇਮਾਨਦਾਰੀ ਨੂੰ ਉਹਨਾਂ ਨੇ ਕਿਹੜਾ ਵੇਚਣਾ ਹੈ? ਹੈਂ? ਉਹ ਕਹਿੰਦੇ ਵੀ ਭੈਣ ਬੜਾ ਚੱਕਰ ਪਿਆ ਯਾਰ। ਉਹ ਉਧਰੋਂ ਪਿੰਡੋਂ ਪਿੰਡੀ ਐਂਬੈਸਡਰ ਲਈ ਫਿਰਨ ਨੇੜੇ ਨੇੜੇ ਪਿੰਡਾਂ 'ਚ ਵੀ ਕਿੱਧਰ ਚੱਲ ਗਏ ਇਹਨੂੰ, ਹਨਾ। ਉਹਨਾਂ ਦੀ ਡਿੱਗੀ ਖੋਲ੍ਹੀ ਵੀ ਖਬਰਾਂ ਕੋਈ ਸਿਆਣ ਲੇ। ਉਹ ਇੱਕ ਨੇ ਆਵਾਜ਼ ਮਾਰੀ, "ਓ ਬਾਈ, ਓ ਰੁਕੋ, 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 ਰੁਕੋ।" ਕਹਿੰਦਾ ਯਾਰ ਇੱਕ ਐਂਬੈਸਡਰ ਕਾਰ ਵਾਲੇ ਆ, ਕਹਿੰਦਾ ਬੁੜ੍ਹਾ ਲੈ ਗਏ ਰਾਤ ਕਿਸੇ ਦੀ ਡੈੱਡ ਬੋਡੀ। ਉਹ ਕਹਿੰਦਾ ਉਹੀ ਆ, ਆਵੇ ਪਿਆ ਮਗਰ। ਕਹਿੰਦਾ ਇਹਦਾ ਫਲਾਨੇ ਪਿੰਡ ਦਾ। ਕਹਿੰਦਾ ਕਿੱਥੇ ਗਾ ਪਿੰਡ? ਕਹਿੰਦਾ ਅਸੀਂ, ਕਹਿੰਦਾ ਆ ਜਾ ਨਾਲ ਚੱਲ ਵੜ ਭਰਾਵਾ। ਕਹਿੰਦਾ ਮੈਂ ਨਹੀਂ ਬਹਿੰਦਾ, ਤੁਸੀਂ ਜਾਓ। ਕਹਿੰਦਾ ਜਦੋਂ ਪਿੰਡ 'ਚ ਐਂਬੈਸਡਰ ਵੜੀ ਤੇ ਪਿੰਡ ਵਾਲੇ ਮੁੰਡੇ ਪਹਿਲਾਂ ਹੀ ਬਾਹਰ ਫਿਰਨ। ਰੋਕ, ਰੋਕ ਬਾਈ, ਡੈੱਡ ਬੋਡੀ ਆ ਕਿ ਹਾਂ। ਅਗੋਂ ਚਲੋ, ਲੱਭ ਗਿਆ, ਲੱਭ ਗਿਆ, ਆ ਗਿਆ ਬਾਪੂ, ਆ ਗਿਆ। ਮਰੇ ਦਾ ਕੋਈ ਨਾ, ਖੁਸ਼ ਹੋ ਗਿਆ ਸਾਰਾ ਟੱਬਰ। ਅਖੇ ਸ਼ੁਕਰ ਆ, ਸ਼ੁਕਰ ਆ ਮਾਲਕ ਦਾ, ਵਾਹਿਗੁਰੂ। ਅਖੇ ਕਿੱਥੇ ਹੋਆ ਹੁੰਦਾ ਬਾਪੂ? ਕਾਰ 'ਚ। ਕਾਰ ਉਹਨਾਂ ਨੇ ਖਾਲੀ ਜਾ ਲਾਈ ਦੋਨਾਂ ਨੇ। ਅਖੇ ਤਾਂ ਕੱਲੇ ਹੀ ਆਏ, ਅਖੇ ਬਜ਼ੁਰਗ ਨਹੀਂ ਲਿਆਏ ਬਈ? ਕਹਿੰਦਾ ਡਿੱਗੀ 'ਚ ਹੈ।
ਉਹ ਕਹਿੰਦਾ ਡਿੱਗੀ 'ਚ ਆ ਕੇ ਉੱਥੇ ਹੀ ਪਿਆ। ਕਹਿੰਦਾ ਕਿਉਂ, ਹੋਰ ਅਸੀਂ ਮੰਜੇ ਤੇ ਪਾਉਣੇ ਨਾਲ ਆਪਦੇ?
ਫੇਰ ਵੀ ਨਹੀਂ ਕੀਤਾ।
ਸਾਨੂੰ ਤਾਂ ਪਤਾ ਹੀ ਨਹੀਂ ਕਿੱਥੇ ਪਿਆ ਇਹ, ਸਾਨੂੰ ਤਾਂ ਹੁਣ ਪਤਾ ਲੱਗਿਆ, ਇਹ ਤਾਂ ਭਰਾਵਾ ਲੱਭਦੇ ਫਿਰਦੇ ਆ। ਉਹ ਅਸੀਂ ਹੋਕਾ ਦਵਾ ਦਵਾ ਕਮਲੇ ਹੋਏ ਪਏ ਯਾਰ, ਤੁਹਾਨੂੰ ਪਤਾ ਨਹੀਂ ਬੰਦਾ ਨਾਲ ਲੈ ਗਏ ਤੁਸੀਂ। ਉਹ ਕਹਿੰਦਾ ਯਾਰ ਸਾਡਾ ਬਾਈ ਕੀ ਕਸੂਰ ਹੈ? ਇਹਨਾਂ ਨੇ ਇੱਥੇ ਡੈੱਡ ਬੋਡੀ ਲਾਹੀ ਆ, ਬੁੜੀਆਂ ਰੋਂਦੀਆਂ ਵੇਖੀਆਂ ਸੀ। ਅਗੇ ਉਹਦਾ ਸਾਲਾ ਉਹ ਜਰਾਬੀ ਨੂੰ ਹੀ ਰੋਈ ਗਈਆਂ ਕਿ ਉਹਨੂੰ ਲਾਹ ਲਿਆ ਤੁਸੀਂ। ਅਗੇ ਡੈੱਡ ਬੋਡੀ ਤਾਂ ਤੁਸੀਂ ਲੈ ਗਏ। ਉਹ ਕਹਿੰਦਾ ਫੇਰ ਹੁਣ ਲਾਹੋ ਅਗੇ। ਜਦੋਂ ਲਾਹਿਆ, ਬਾਪੂ ਦਾ ਚੌਕਾ ਬਣ ਗਿਆ। ਸਾਰੀ ਰਾਤ ਦਾ ਉਵੇਂ ਹੀ ਪਿਆ ਸੀ, ਉਵੇਂ ਹੀ ਪਿਆ। ਉਹ ਸਿਆਣੇ ਬੰਦੇ ਕਹਿੰਦੇ ਇਹਨੂੰ ਗਰਮ ਜਿਹਾ ਕਰਕੇ ਸਿੱਧਾ ਕਰੋ, ਫੇਰ ਮੰਜੇ ਤੇ ਪਊ ਇਹ, ਨਹੀਂ ਤਾਂ ਇਹਦਾ ਟਰੇ ਜੀ ਬਣਾਤਾ ਸਹੁਰੇ ਤੇ। ਉਹ ਬੁੜਾ ਰਾਤ ਦਾ, ਦਾਰੂ ਇਹੋ ਜਿਹੀ ਚੀਜ਼ ਆ ਬਾਬਾ, ਦਾਰੂ 'ਚ ਬਾਪੂ ਦਾ ਕੋਈ ਫਿਕਰ ਹੀ ਨਾ, ਠੀਕ ਹੈ। ਮਸਾਂ ਬਾਪੂ ਖਿੱਚ ਧੂ ਕੇ ਸਿੱਧਾ ਕਰਕੇ ਮੰਜੇ ਨਾਲ ਬੰਨ੍ਹੀਆਂ ਲੱਤਾਂ ਲੁੱਤਾਂ ਬਾਹਾਂ ਬੂਹਾਂ ਵੀ ਇੱਥੇ ਰੱਖੋ 10 ਮਿੰਟ, ਫੇਰ ਆਕੜ ਜੂ, ਡਾਕਟਰ ਕਹਿੰਦਾ ਐਂ ਰਹੂ ਫਿਰ, ਹਨਾ। ਤੇ ਨਹੀਂ ਕਹਿੰਦਾ ਇਹਨੇ ਐਂ ਲੱਕੜਾਂ 'ਚ ਵੀ ਐਂ ਰਹੂ, ਇਹ ਉੱਠ ਕੇ ਬਹਿ ਜੂ, ਫਿਰ ਉੱਥੇ ਲੱਤਾਂ ਤੜਾਉਂਦੇ ਫਿਰੋਗੇ, ਭੱਜੋਗੇ, ਹਨਾ। ਫੇਰ ਜੱਗਾ ਕਹਿੰਦਾ ਭਰਾਵਾ ਸਾਡੀ ਜਾਨ ਛੁੱਟੀ। ਕਹਿੰਦਾ ਉਹ ਕਹਿੰਦਾ ਦੂਜਾ ਕਰੀ ਜਾਵੇ, ਕਹਿੰਦਾ ਜਿਨ੍ਹਾਂ ਦਾ ਪਿਓ ਸੀ, ਉਹ ਕਹਿੰਦਾ ਬਈ ਆ ਮੈਂ ਤੈਨੂੰ ਸੰਸਕਾਰ ਤੇ ਆਉਣ ਨੂੰ ਵੀ ਕਿਹਾ ਸੀ। ਉਹ ਕਹਿੰਦਾ ਆ ਗਈ। ਕਹਿੰਦਾ ਆ ਤਾਂ ਗਏ ਬਾਈ।
ਆ ਗਏ।
ਕਹਿੰਦਾ ਸੰਸਕਾਰ ਵਾਲਾ ਸਿਸਟਮ ਹੀ ਸਾਡੇ ਕੋਲੇ ਸੀ, ਤੁਹਾਡਾ ਤਾਮ ਝਾਮ ਹੀ ਸਾਡੇ ਕੋਲੇ ਸੀ, ਸੰਸਕਾਰ ਕਰਨਾ ਕਾਹਦਾ ਸੀ?
ਸਾਡੇ ਕੋਲੇ।
ਐਡੀ ਬੇਇੱਜ਼ਤੀ ਹੋਈ ਬਾਬਾ, ਮੈਂ ਕਹਿੰਦਾ ਯਾਰ ਲੋਕ ਖੁਸ਼ ਹੋ ਗਏ ਵੀ ਬਾਪੂ ਜੀ ਆ ਗਏ।
ਆ ਗਏ।
ਜਿਵੇਂ ਬਾਹਰੋਂ ਆਇਆ ਹੁੰਦਾ ਕੈਨੇਡਾ ਚੋਂ। ਬੁੜੀਆਂ ਉੱਠ ਕੇ ਖੜੀਆਂ ਹੋ ਗਈਆਂ, ਇੱਕ ਦੂਜੇ ਦੇ ਗਲੇ ਮਿਲ ਕੇ, ਹੋਰ ਸ਼ੁਕਰ ਆ ਗਿਆ। ਉਹਦੇ ਘਰ ਵਾਲੀ ਨੂੰ ਸ਼ੁਕਰ ਆ ਭੈਣੇ ਤੇ ਆ ਗਿਆ, ਜੇ ਇੱਕ ਅੱਧਾ ਦਿਨ ਨਾ ਤੇ ਆਉਂਦਾ ਖਰਾਬ ਹੋ ਜਾਣਾ ਸੀ, ਹਨਾ। ਖਰਾਬ ਨੂੰ ਅਮਰੂਦ ਆ ਜੇ ਆਪੇ ਆ ਗਏ, ਜੇ ਅਗੇ ਨਾ ਆ ਗਏ, ਲਾਲੇ ਨੂੰ ਕਾਰ ਚਾਹੀਦੀ ਹੁੰਦੀ, ਫੇਰ ਨਹੀਂ ਅਗੇ ਅਸੀਂ ਆਉਂਦੇ ਸੀ। ਫੇਰ ਨਹੀਂ ਤੁਹਾਨੂੰ ਪਤਾ ਲੱਗਣਾ ਸੀ ਸਾਡਾ ਬਾਪੂ ਕਿੱਥੇ ਆ। ਕਾਰ ਅੰਦਰ ਖੜੀ ਸੀ, ਨਾ ਸਾਡਾ ਪਿੰਡ ਪਤਾ ਸੀ, ਨਾ ਅਸੀਂ ਜਾਣਾ ਸੀ, ਨਾ ਬਾਣੀਆਂ ਨੇ ਜਾਣਾ ਸੀ। ਇਹਦਾ 5-7 ਦਿਨ ਬਾਅਦ ਵੇਖਣਾ ਹੀ ਬਾਣੀਆਂ ਨੇ।
ਸਹੀ ਗੱਲ ਆ ਜੀ।
ਵੀ ਬਣਿਆ ਕੀ ਆ ਇਹਦਾ, ਟੈਲੀ ਟੂਲੀ ਬੀਜ ਨਾਲ ਕਢਾਉਣਾ ਪੈਣਾ ਸੀ। ਫੇਰ ਸਾਨੂੰ ਪਤਾ ਲੱਗਣਾ ਸੀ ਵੀ ਸਭ ਬੁੜਾ ਕਾਰ ਦੀ ਡਿੱਗੀ 'ਚ ਹੀ ਪਾਈ ਪਏ ਆਪਾਂ। ਆਏਂ ਤਾਂ ਕਹਿੰਦਾ ਸਾਡੇ ਨਾਲ ਹੋਈ। ਫੇਰ ਕਹਿੰਦਾ ਬੁੜਾ ਛੱਡ ਕੇ ਤੁਰੇ ਸਾਰਾ ਪਿੰਡ ਸਾਡੇ ਤੇ ਚੱਕ ਕੇ ਸਾਲੇ ਡਰਾਈਵਰੀ ਦੇ ਕੇ। ਕਹਿੰਦਾ ਮੈਂ ਕਿਹਾ ਸਾਡਾ ਕਸੂਰ ਕੀ ਹੈ ਯਾਰ, ਇਹਨਾਂ ਨੂੰ ਪੁੱਛੋ ਜਿਨ੍ਹਾਂ ਨੇ ਬੰਦਾ ਲਾਇਆ। ਅਸੀਂ ਤਾਂ ਆਪ ਰੱਜੇ ਵੇ ਸੀ ਭਰਾਵਾ, ਅਸੀਂ ਕਿਹੜਾ ਟੈਕਸੀ ਡਰਾਈਵਰ, ਅਸੀਂ ਤਾਂ ਟਰੱਕਾਂ ਵਾਲੇ ਆ ਯਾਰ। ਅਸੀਂ ਤਾਂ ਊਂ ਲੈ ਆਏ ਵੀ ਚੱਲ ਖਰਚਾ ਬਣਾ ਲੈਂਦੇ ਆ, ਸਾਨੂੰ ਵੀ ਉਹਦੇ ਖਰਚੇ ਨਾਲ ਬਾਪੂ ਵੀ ਲੈ ਜਾਂਗੇ ਇਹਨਾਂ ਦਾ। ਕਹਿੰਦਾ ਫੇਰ ਭਰਾਵਾ ਉਹਨਾਂ ਨੇ ਸੰਸਕਾਰ ਕੀਤਾ। ਫੇਰ ਕਹਿੰਦਾ ਅਸੀਂ ਭੋਗ ਤੇ ਗਏ। ਜਦੋਂ ਅਸੀਂ ਭੋਗ ਤੇ ਗਏ, ਕਹਿੰਦਾ ਜਿਹੜਾ ਸਾਡੇ ਵੱਲ ਵੇਖੇ ਬੱਖੀਆਂ ਫੜ ਲਿਆ, ਹੱਸਣ ਲੱਗ ਗਏ। ਕਹਿੰਦਾ ਆਹ ਫਿਰਦੇ ਸਾਲੇ ਬੁੜੇ ਹੀ ਲੈ ਗਏ ਸੀ ਇਹਨਾਂ ਦਾ ਕੇ ਨਾਲ।
ਬਾਪੂ ਹੀ ਲੈ ਗਏ।
ਹੈਂ? ਤੇ ਉਹ ਪਿੰਡਾਂ 'ਚ ਹੁਣ ਹੋਕੇ ਦਵਾਏ ਵੀ ਬਾਪੂ ਮਸ਼ਹੂਰ ਕਰਤਾ। ਅਖੇ ਭਾਈ ਜੇ ਕਿਸੇ ਨੂੰ ਮਿਲੇ ਤਾਂ ਘਰੇ ਪਹੁੰਚਦਾ ਕਰੋ, ਐਂ ਡੈੱਡ ਬੋਡੀ ਕਿਹੜਾ ਪਹੁੰਚਦੀ ਘਰੇ, ਕਿੱਥੋਂ ਚੱਕ ਕੇ, ਹੈਂ?
ਸਹੀ ਗੱਲ ਆ।
ਉਹ ਕਹਿੰਦਾ ਜਦੋਂ ਮੈਂ ਬਾਣੀਆਂ ਦੇ ਘਰੇ ਕਾਰ ਵਾੜੀ, ਉਹ ਨਾ ਵੜਨ ਦੇਣ।
ਸਾਡੇ ਘਰ ਨਾ ਵਾੜੀਂ, ਬਾਹਰ ਲੈ ਜਾ, ਬਾਹਰ ਲੈ ਜਾ, ਬਾਹਰ ਲੈ ਜਾ। ਹਾਂ। ਉਹ ਕਹਿੰਦਾ ਮੈਨੂੰ ਗੰਗਾ ਜਲ ਦੀ ਪੀਪੀ ਫੜਾਈ, ਗੱਡੀ ਚੰਗੀ ਤਰ੍ਹਾਂ ਧੋ ਕੇ ਗੰਗਾ ਜਲ ਮਾਰ ਕੇ 5-7 ਦਿਨ ਸਾਡੇ ਘਰੇ ਨਹੀਂ ਵਾੜਨੀ ਇਹ, ਸਾਨੂੰ ਡਰ ਲੱਗਦਾ ਇਹਦੇ ਚੋਂ। ਉਹ ਕਹਿੰਦਾ ਉਹ ਚੋਂ ਡਰੇ ਵੇ, ਕਹਿੰਦਾ ਮੈਂ ਕਿਹਾ ਇੱਕ ਅੱਧਾ ਹੋਰ ਰੱਖ ਲੈ ਕੰਜਰ ਦਿਆ, ਕਿਸੇ ਦਾ ਜੇ ਮਰਿਆ ਵਾ ਤਾਂ ਗੱਡੀ ਆਪਾਂ ਨੂੰ ਦੇ ਦੇਣਗੇ। ਹਾਂ। ਗੱਡੀ ਆਪਣੀ ਹੋ ਜੂ। ਕਹਿੰਦਾ ਇੱਕ ਵਾਰੀ ਫੇਰ ਖੜ੍ਹਾ ਆਵਾਂਗੇ ਇੱਥੋਂ ਲਿਆ ਕੇ, ਕਹਿੰਦਾ ਇੱਕ ਵਾਰੀ 10 ਕੁ ਮਿੰਟ ਕਿਸੇ ਦਾ ਹੋਰ ਰੱਖ ਕੇ ਵਿੱਚ ਖੜ੍ਹਾ ਆਉਂਦੇ ਆ। ਕਹਿੰਦਾ ਗੱਡੀ ਮਿਲ ਜੂ। ਬੁੜ੍ਹੇ ਵਾਲਿਆਂ ਨੂੰ ਦੇ ਦਿਆਂਗੇ 10,000 ਰੁਪਈਆ, ਕਹਿੰਦਾ ਮੰਨ ਜਾ, ਕਿਸੇ ਦਾ ਮਰਿਆ ਚੱਕ ਲੈਂਦੇ ਆ। ਕਹਿੰਦਾ ਗੱਡੀ ਦੇ ਦੇਣਗੇ। ਮੈਂ ਕਿਹਾ ਪੱਕਾ ਦਿੰਦੇ, ਹੈਨਾ? ਹੁਣ ਜੱਗੇ ਨੇ ਕਹਿਣਾ ਇਹ ਬਾਬੇ ਕੋਲੇ ਗੱਲ ਆਈ ਕਿਵੇਂ? ਹੁਣ ਗੱਲ ਬਜ਼ੁਰਗ ਦੇ ਮੁੰਡੇ ਵੀ ਜਿਉਂਦੇ ਆ।
ਹਾਂ, ਅੱਛਾ ਜੀ।
ਬਾਣੀਆ ਵੀ ਜਿਉਂਦਾ ਏ।
ਉਹ ਵੀ ਜਿਉਂਦਾ ਏ।
ਡਰਾਈਵਰ ਵੀ ਜਿਉਂਦੇ ਆ। ਹਾਂ। ਸਾਰਾ ਤਾਮਝਾਮ ਹੁਣ ਇੱਕ ਦੂਜੇ ਨਾਲ ਲੜਨਗੇ। ਇਹ ਗੱਲ ਗਈ ਕਿਵੇਂ?
ਗਈ ਕਿਵੇਂ?
ਤੇ ਗੱਲ ਫੈਲ ਜਾਣੀ ਅੱਗ ਵਾਂਗੂ। ਹਾਂ। ਹੈਨਾ? ਕਈ ਵਾਰੀ ਐਂ ਵੀ ਹੋ ਜਾਂਦੀ ਐ। ਹਾਂ। ਉਹ ਜਿਵੇਂ ਉਹ ਦੂਜੇ ਨੂੰ ਸੁਣਾਉਣਾ ਮੈਂ ਜਿਹੜਾ ਕਹਿੰਦੇ, ਯਾਰ ਮਤਲਬ ਕਿ ਯਾਰ ਗੱਡੀ ਫੇਕਾ ਛੱਡ ਗਈ, ਮਤਲਬ ਪੱਠੇ ਚ ਕੀੜਾ ਯਾਰ, ਇਹ ਝੂਠ ਐ। ਹਾਂ। ਐਂ ਵੀ ਹੋ ਜਾਂਦਾ।
ਇਹ ਹੋ ਜਾਂਦਾ।
ਐਡੀਆਂ ਐਡੀਆਂ ਗੱਲਾਂ ਵੀ ਹੋ ਜਾਂਦੀਆਂ।
ਹੋ ਜਾਂਦੀਆਂ, ਸਹੀ ਗੱਲ ਐ।
ਠੀਕ ਐ। ਬਾਕੀ ਮੇਰਾ ਕੰਮ ਤਾਂ ਐਂਟਰਟੇਨਮੈਂਟ ਕਰਨਾ ਐ, ਹਸਾਉਣਾ ਐ। ਜਿਹੜੇ ਮੇਰੇ ਭਰਾ America, Canada, Australia, New Zealand, Spain, German, Italy, Dubai, Doha, Qatar, ਕਿੱਥੇ ਸਾਊਦੀਆ, ਕਿੱਧਰ ਕਿੱਧਰ ਬੈਠੇ ਆ, ਉਹ ਸਟ੍ਰੈਸ ਦੇ ਵਿੱਚ ਹੁੰਦੇ ਆ। ਉਹਨਾਂ ਨੂੰ ਖੁਸ਼ ਕਰਨਾ ਮੇਰਾ ਕੰਮ ਐ, ਕਿਉਂਕਿ ਉਹਨਾਂ ਦੀ ਮੈਂ ਕਮਾਈ ਖਾਨਾ।
ਬਿਲਕੁਲ ਜੀ।
ਉਹ ਮੈਨੂੰ ਲਾਈਕ ਕਰਦੇ ਆ, ਫੋਲੋ ਕਰਦੇ ਆ, ਸ਼ੇਅਰ ਕਰਦੇ ਆ, ਹਨਾ। ਫਿਰ ਲਹਿੰਦਾ ਪੰਜਾਬ ਮੈਨੂੰ ਇੰਨਾ ਪਿਆਰ ਕਰਦਾ, ਮੈਂ ਸਦਾ ਹੀ ਅਰਦਾਸ ਕਰਦਾ ਕਿ ਮੇਰਾ ਲਹਿੰਦਾ ਪੰਜਾਬ ਵੀ ਇੰਨਾ ਖੁਸ਼ ਨਸੀਬ ਹੋਵੇ, ਇੰਨੀ ਚੜ੍ਹਦੀ ਕਲਾ 'ਚ ਰਹੇ, ਇੰਨਾ ਦੇਵੇ ਤੁਹਾਨੂੰ ਅੱਲਾ ਭਾਈ ਕਿ ਧਰ ਧਰ ਭੁੱਲੋ।
ਬਿਲਕੁਲ ਜੀ, ਠੀਕ ਐ। ਬਹੁਤ ਪਿਆਰ ਕਰਦੇ।
ਬਹੁਤ ਪਿਆਰ ਕਰਦੇ ਆ ਤੁਸੀਂ, ਤੁਹਾਡੇ ਪਿਆਰ ਦਾ ਮੈਂ ਕਿਵੇਂ ਯਾਰ ਮੁੱਲ ਮੋੜਾਂ। ਪੰਜਾਬੀ ਰਿਵਿਊ ਵਾਲੇ ਤਾਂ ਮੈਨੂੰ ਐਂ ਲੱਗਦਾ ਜਿਵੇਂ ਮੇਰੇ ਭੈਣ ਭਰਾ ਹੁੰਦੇ ਆ ਯਾਰ, ਸਹੁੰ ਲੱਗੇ ਯਾਰ। ਮਤਲਬ ਉਹਨੂੰ ਮੈਂ ਭੈਣ ਨੂੰ ਇੰਨਾ ਦਿਲੋਂ ਪਿਆਰ ਕਰਦਾ ਨਾ, ਮੈਂ ਭੈਣ ਮੰਨਦਾ ਉਹਨੂੰ। ਮੈਂ ਉਹ ਗੱਲ ਵੀ ਕਰੀ ਆ ਨਾ, ਬੜਾ ਪਿਆਰ ਨਾਲ ਬੋਲਦੇ ਆ, ਪੰਜਾਬੀ ਬੋਲੀ ਐਡਾ ਅਦਬ ਨਾਲ ਬੋਲਦੇ ਆ ਯਾਰ ਤੁਸੀਂ, ਤੁਹਾਡਾ ਅਸੀਂ ਦੇਣ ਨਹੀਂ ਦੇ ਸਕਦੇ।
ਸਹੀ ਗੱਲ ਐ ਜੀ।
ਠੀਕ ਐ ਨਾ? ਤੇ ਬਾਕੀ ਭਾਈ ਜਦੋਂ ਬਜ਼ੁਰਗ ਲਿਆਉਣਾ ਹੋਵੇ ਧਿਆਨ ਨਾਲ।
ਧਿਆਨ ਨਾਲ।
ਪੈਗ ਨਹੀਂ ਲਾਉਣਾ, ਇੱਕ ਡਿੱਗੀ 'ਚ ਨਹੀਂ ਪਾਉਣਾ। ਇਹ ਪੰਜ ਸੱਤ ਚੀਜ਼ਾਂ ਦਾ ਧਿਆਨ ਰੱਖਣਾ ਐ। ਇਹ ਟ੍ਰੈਫਿਕ ਰੂਲਾਂ ਦੇ ਨਵੇਂ ਨਿਯਮ ਲਾਗੂ ਹੋਏ ਐ। ਫੇਰ ਬਜ਼ੁਰਗ ਦਾ ਸੰਸਕਾਰ ਕਰਕੇ ਫੇਰ ਕਿਤੇ ਜਾਓ।
ਜਾਓ, ਸਹੀ ਗੱਲ ਐ ਜੀ।
ਇਹ ਕੱਪੜਾ ਚਾ ਕੇ ਜ਼ਰੂਰ ਬਿੰਦੇ ਬਿੰਦੇ ਦੇਖੋ ਵੀ ਬਾਪੂ ਹੀ ਆ।
ਬਾਪੂ ਹੀ, ਕਿਤੇ ਕੋਈ ਹੋਰ ਤਾਂ ਨਹੀਂ ਪਾਤਾ।
ਹੋਰ ਨੂੰ ਤਾਂ ਨਹੀਂ ਰੋਈ ਜਾਂਦੇ। ਸਾਰੀ ਰਾਤ ਸੰਘ ਜਗਾ ਲਿਆ, ਉਹ ਤੜਕੇ ਉੱਠ ਕੇ ਬਹਿ ਗਿਆ, ਦੱਸ ਲੈ ਰੋਣ ਦਾ ਕੀ ਫਾਇਦਾ ਹੋਇਆ ਯਾਰ। ਮੁੜ ਕੇ ਊਂ ਰੋਣੇ ਗਵਾਚ ਗਏ ਵੀ ਬਾਪੂ ਤਾਂ ਗੁੰਮ ਹੀ ਹੋ ਗਿਆ।
ਗੁੰਮ ਹੀ ਹੋ ਗਿਆ।
ਹੈਂ? ਕਈ ਵਾਰੀ ਐਂ ਹੋ ਜਾਂਦੀ ਐ। ਹਾਂ। ਠੀਕ ਐ ਜੀ। ਜੇ ਕੋਈ ਉੱਚਾ ਨੀਵਾਂ ਬੋਲਿਆ ਗਿਆ ਹੋਵੇ ਤਾਂ ਮਾਫੀ ਚਾਹੁੰਦੇ ਆ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ, ਲਾਈਕ, ਕਮੈਂਟ ਕਰੋ ਭਰਾ ਜੀ। ਤੇ ਇੱਕ ਤਾਰੀ ਬਾਬਾ ਵਲੌਗ ਚੈਨਲ ਨੂੰ ਵੀ ਸਪੋਰਟ ਕਰੀ ਆ, ਬਹੁਤ ਧੰਨਵਾਦ, ਤੇ ਹੋਰ ਕਰੋ ਦੱਬ ਕੇ, ਹੈਨਾ। ਠੀਕ ਐ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।